পঁচিশ পঁচিশ তারিখ পুতলা ਨੇ ਆ ਕਿੰਨਾ ਕਿਤੇ ਖੁਸ਼ੀ ਦਾ ਮਹਾਲ ਨਾ ਵੀ ਅਭਿਸ਼ੇਕ ਸ਼ਰਮਾ ਦੇ ਕਾਰਜਪ੍ਰਾਪਤ ਜਿਹੜੀ ਆ ਜਾਰੀ ਹੈ ਉਹਨਾਂ ਦੀ ਜਿਹੜਾ ਭਾਈ ਪਹਿਲੀ ਤਾਂ ਗੱਲ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਸਾਡਾ ਹੀਰੇ ਵਰਗਾ ਯਾਰ ਆ ਰੱਬਰ ਕਾ ਆਸਰਾ ਸਾਨੂੰ ਸਾਡੇ ਭਰਾ ਦਾ ਬਹੁਤ ਹੀ ਚੰਡੀ ਤਸਵੀਰ ਦਾ ਬੰਦਾ ਤੇ ਬਹੁਤ ਹੀ ਹੀਰੇ ਵਰਗਾ ਬੰਦਾ ਆ ਔਰ ਇਹਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਉਹਦਾ ਨਹੀਂ ਗੱਲ ਨਹੀਂ ਕਿ ਮੈਂ ਏਡੇ ਵੱਡੇ ਪਰਿਵਾਰ ਚ ਮਤਲਬ ਮੇਰੇ ਸਿਸਟਮ ਪਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਇਹਦੀ ਮੈਰਿਜ ਆ ਤੇ ਇਹਦਾ ਜਿਹੜਾ ਪਿਆਰ ਆ ਉਹ ਸਿਰੇ ਚੜਿਆ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਅੱਛਾ ਲੱਗਦਾ ਇੱਕ ਵੱਡੇ క్రికెਟਰ ਦੇ ਨਾਲ ਕਿਤੇ ਨਾ ਕਿਤੇ ਹੁਣ ਇੱਕ ਰਿਸ਼ਤਾ ਜੁੜਿਆ ਤਾਂ ਉਸਦੇ ਪਾਸੇ ਅੱਜ ਵਿਆਹ ਦੇ ਫੰਕੀ ਹੋ ਜਾਗਾ ਬੰਦਨ ਜਾ ਰਹੇ ਨੇ ਨਹੀਂ ਐਕਚੁਅਲੀ ਸਾਡਾ ਬ੍ਰਦਰ ਪਹਿਲਾਂ ਹੀ ਬਹੁਤ ਹਾਈਪ 'ਚ ਆ ਤੇ ਗੁਰੂ ਨੇ ਉਦਾਂ ਦਾ ਹੀ ਗਾਂ ਨੂੰ ਮੇਲ ਮੜਾਤਾ ਆ ਤੇ ਉਹ ਪਰਿਵਾਰ ਵੀ ਬਹੁਤ ਨਿੱਕਾ ਆ ਬਹੁਤ ਪਿਆਰ ਵਾਲਾ ਆ ਅਸੀਂ ਮਿਲਦੇ ਆ ਤਾਂ ਸਾਨੂੰ ਬਿਲਕੁਲ ਇਦਾਂ ਫੀਲਿੰਗ ਹੁੰਦਾ ਕਿ ਇੱਕ ਮਲਵੇਡਾ ਵੱਡਾ ਸਟਾਰ ਆ ਬਹੁਤ ਸਾਡੇ ਨਾਲ ਫ੍ਰੈਂਡਲੀ ਆ ਬਹੁਤ ਹੰਬਲ ਆ ਤੇ ਅਸੀਂ ਮਾਰੇ ਮਰੇ ਅਰਦਾਸ ਕਰਦੇ ਆਂ ਵੀ ਇਹਨਾਂ ਦੀ ਆਉਣ ਵਾਲੀ ਲਾਈਫ ਬਹੁਤ ਸੁਖਾਵੀ ਹੋਵੇ। ਕਿ ਟੀਮ ਵੀ ਕਹਿੰਦੇ ਆ ਹਿੱਸਾ ਲੈ ਸਕਦੀ ਅੱਜ ਆਪੀ ਸੇਖਾਂ। ਹਾਂਜੀ ਹਾਂਜੀ ਬਾਈ। ਤਾਂ ਕਿਨਾਂ ਨੂੰ ਦੇਖਣ ਦੇ ਲਈ ਆਪਾਂ ਦਰਸ਼ਦੇ ਆਂ ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦਾ ਅਸੀਂ ਤਾਂ ਆਪਰਾਂ ਨੇ ਵੀ ਸਾਡੇ ਭਰਾ ਸਾਡੇ ਵਾਸਤੇ ਤਾਂ ਹਮੇਸ਼ਾ ਲੱਕੀ ਰਿਹਾ ਆ ਤੇ ਅੱਜ ਅਸੀਂ ਜਿਨ੍ਹਾਂ ਵਾਸਤੇ ਸੋਚਦੇ ਨੇ ਸੀ ਉਹ ਸਾਡੇ ਨਾਲ ਭੰਗੜਾ ਕਰਦੇ ਆ ਸਾਨੂੰ ਬਹੁਤ ਖੁਸ਼ੀ ਹੁੰਦੀ ਏ ਇਸ ਗੱਲ ਦੀ। ਥੈਂਕ ਯੂ ਸੋ ਮੱਚ। ਥੈਂਕ ਯੂ ਜੀ ਬਹੁਤ ਲੇਟ ਆਇਆ। ਜੀ ਸਰ ਸਾਹਿਬ ਅੱਜ ਪ੍ਰਕਾਰ ਦੇ ਵਿੱਚ ਰੌਣਕਾਂ ਨੇ ਕਿ ਆ ਕਿਤੇ ਕਿਤੇ ਖੁਸ਼ੀ ਦਾ ਮਾਹੌਲ ਅੱਜ ਵੀ ਅਬੀਚੇ ਸ਼ਰਮਾ ਦੇ ਕਾਰਜ ਪ੍ਰਾਪਤ ਜਿਹੜੀ ਆ ਜਾਰੀ ਹੈ ਉਹਨਾਂ ਦੀ ਜਿਹੜਾ ਵੀ ਪਹਿਲੀ ਤਾਂ ਗੱਲ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਸਾਡਾ ਹੀਰੇ ਵਰਗਾ ਯਾਰ ਆ ਰੱਬਰ ਕਾ ਆਸਰਾ ਸਾਨੂੰ ਸਾਡੇ ਭਰਾ ਦਾ ਬਹੁਤ ਹੀ ਚੰਡੀ ਤਸਵੀਰ ਦਾ ਬੰਦਾ ਤੇ ਬਹੁਤ ਹੀ ਹੀਰੇ ਵਰਗਾ ਬੰਦਾ ਆ ਔਰ ਇਹਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਉਦਾਂ ਦੀ ਗੱਲ ਨਹੀਂ ਕਿ ਮੈਂ ਏਡੇ ਵੱਡੇ ਪਰਿਵਾਰ ਚ ਮਤਲਬ ਮੇਰੇ ਸਿਸਟਮ ਪਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਇਹਦੀ ਮੈਰਿਜ ਆ ਤੇ ਇਹਦਾ ਜਿਹੜਾ ਪਿਆਰ ਆ ਉਹ ਸਿਰੇ ਚੜਿਆ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ ਅਜ ਲੱਗਦਾ ਇੱਕ ਵੱਡੇ క్రికెਟਰ ਦੇ ਨਾਲ ਕਿਤੇ ਨਾ ਕਿਤੇ ਕੋਈ ਇੱਕ ਰਿਸ਼ਤਾ ਕੁੜਿਆ ਤਾਂ ਅਸਰੇ ਪਾਸੇ ਅੱਜ ਵਿਆਹ ਦੇ ਫੰਕੀ ਹੋ ਜਾਗਾ ਬੰਦਨ ਜਾ ਰਹੇ ਨਹੀਂ ਐਕਚੁਅਲੀ ਸਾਡਾ ਬ੍ਰਦਰ ਪਹਿਲਾਂ ਹੀ ਬਹੁਤ ਹਾਈਪ ਚ ਆ ਤੇ ਗੁਰੂ ਨੇ ਉਦਾਂ ਦਾ ਹੀ ਗਾਂ ਨੂੰ ਮੇਲ ਮੜਾਤਾ ਆ ਤੇ ਉਹ ਪਰਿਵਾਰ ਵੀ ਬਹੁਤ ਨਿੱਕਾ ਆ ਬਹੁਤ ਪਿਆਰ ਵਾਲਾ ਆ ਅਸੀਂ ਮਿਲਦੇ ਆ ਤਾਂ ਸਾਨੂੰ ਬਿਲਕੁਲ ਇਦਾਂ ਫੀਲਿੰਗ ਹੁੰਦਾ ਕਿ ਇੱਕ ਮੱਲ ਬੇਡਾ ਵੱਡਾ ਸਟਾਰ ਆ ਬਹੁਤ ਸਾਡੇ ਨਾਲ ਫ੍ਰੈਂਡਲੀ ਆ ਬਹੁਤ ਹੰਬਲ ਆ ਤੇ ਅਸੀਂ ਮਾਰੇ ਮੁਰੇ ਅਰਦਾਸ ਕਰਦੇ ਆ ਵੀ ਇਹਨਾਂ ਦੀ ਆਉਣ ਵਾਲੀ ਲਾਈਫ ਬਹੁਤ ਸੁਖਾਵੀ ਹੋਵੇ ਕਿ ਕਿ ਟੀਮ ਵੀ ਕਹਿੰਦੇ ਆ ਹਿੱਸਾ ਲੈ ਸਕਦੀ ਅੱਜ ਅਭੀਸ਼ੇਖ ਹਾਂਜੀ ਹਾਂਜੀ ਭਾਈ ਜੀ ਜਿਨ੍ਹਾਂ ਨੂੰ ਦੇਖਣ ਦੇ ਲਈ ਆਪਾਂ ਦਰਸ਼ਦੇ ਆ ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦਾ ਮੇਲ ਅਸੀਂ ਤਾਂ ਆਪਾਂ ਨੇ ਵੀ ਸਾਡੇ ਭਰਾ ਸਾਡੇ ਵਾਸਤੇ ਤਾਂ ਹਮੇਸ਼ਾ ਲੱਕੀ ਰਿਹਾ ਆ ਤੇ ਅੱਜ ਅਸੀਂ ਜਿੰਨਾ ਵਾਸਤੇ ਸੋਚਦੇ ਨਹੀਂ ਸੀ ਉਹ ਸਾਡੇ ਨਾਲ ਭੰਗੜਾ ਕਰਦੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਥੈਂਕ ਯੂ ਸੋ ਮੱਚ ਥੈਂਕ ਯੂ ਜੀ ਬਹੁਤ ਲੇਟ ਆਇਆ